ਆ ਜਦੋਂ ਆਪਣਾ ਸੋਸ਼ਲ ਮੀਡੀਆ ਦਾ ਟਾਈਮ ਸ਼ੁਰੂ ਹੋਇਆ, ਤੁਹਾਨੂੰ ਸਾਰਿਆਂ ਨੂੰ ਜਿੰਨਿਆਂ ਨੇ ਵੀ ਇਸ ਇੱਕ ਸਮਿਆਂ ਤੋਂ ਜ਼ਿਆਦਾ ਜੇਕਰ ਤੁਸੀਂ ਖਬਰਾਂ ਵਗੈਰਾ ਜਾਂ ਜਿਹੜੇ ਆਪਾਂ ਲੇਟ ਨਾਈਨਟੀਜ਼ ਦੇ ਜਾਂ ਲੇਟ ਏਟੀਜ਼ ਦੇ, ਅਰਲੀ ਨਾਈਨਟੀਜ਼ ਦੇ, ਲੇਟ ਏਟੀਜ਼ ਦੇ ਆਪਣਾ ਜਨਮ ਆ, ਸੋ ਆਪਾਂ ਨੂੰ ਜ਼ਿਆਦਾ ਜਿਹੜੀ ਆ ਸੋਸ਼ਲ ਮੀਡੀਆ ਤੋਂ ਪਤਾ ਲੱਗਣਾ ਸ਼ੁਰੂ ਹੋਇਆ ਕਿ ਪੰਜਾਬ ਦੀ ਪੋਲਿਟਿਕਸ ਕੀ ਰਹੀ ਆ, ਕੀ ਅਨੰਦਪੁਰ ਦਾ ਮਤਾ ਸੀ, ਕੀ ਚੰਡੀਗੜ੍ਹ ਵਾਲਾ ਮਸਲਾ ਸੀ, ਕੀ ਪੰਜਾਬ ਦੇ ਪਾਣੀਆਂ ਦੇ ਮਸਲੇ ਨੇ, ਚੁਰਾਸੀ ਦੇ ਵਿੱਚ ਕੀ ਹੋਇਆ, ਸਾਨੂੰ ਬਹੁਤ ਕੁਝ ਪਤਾ ਲੱਗਾ। ਸੋ ਉਸ ਤੋਂ ਬਾਅਦ ਸਾਨੂੰ ਲੱਗਾ ਸੀ ਕਿ ਜਿਹੜੇ ਪੰਜਾਬ ਦੇ ਆਗੂ ਨੇ ਉਹ ਵੀ ਜਿਹੜਾ ਇਹਨਾਂ ਮਸਲਿਆਂ ਤੇ ਲਗਾਤਾਰ ਗੱਲ ਕਰਦੇ ਰਹਿਣਗੇ, ਪਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਹਮੇਸ਼ਾ ਇਹ ਦਾਅਵਾ ਕਰਦਾ ਕਿ ਦੇਖੋ ਜੀ ਬਾਕੀ ਪਾਰਟੀਆਂ ਤਾਂ ਦਿੱਲੀ ਤੋਂ ਪੁੱਛ ਕੇ ਚੱਲਦੀਆਂ ਨੇ ਤੇ ਇਹਨਾਂ ਨੇ ਥੋੜ੍ਹਾ ਪੰਜਾਬ ਦਾ ਭਲਾ ਸੋਚਣਾ, ਪਰ ਜਿਹੜੀ ਆ ਪਿਛਲੀਆਂ ਗੱਲਾਂ ਨਾ ਵੀ ਦੇਖੀਏ ਤਾਂ ਦਸ ਸਾਲ ਵੀ ਜਿਹੜੀ ਇਹਨਾਂ ਦੀ ਵੀ ਸਰਕਾਰ ਰਹੀ ਹੈ, ਸਾਨੂੰ ਕੋਈ ਖਾਸ ਨਹੀਂ ਨਜ਼ਰ ਆਇਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਕੋਈ ਖਾਸ ਜਿਹੜਾ ਆਪਾਂ ਕਹੀਏ ਕਿ ਚੰਡੀਗੜ੍ਹ ਦੇ ਵਿਸ਼ੇ ਨੂੰ ਲੈ ਕੇ ਜਾਂ ਜਿਹੜਾ ਪੰਜਾਬ ਦੇ ਪਾਣੀਆਂ ਦੇ ਵਿਸ਼ੇ ਨੂੰ ਲੈ ਕੇ ਕੋਈ ਗੱਲਬਾਤ ਕੀਤੀ ਹੋਵੇ। ਸੋ ਹੁਣ ਇਹ ਆ ਦੋ ਕੁ ਦਿਨ ਪਹਿਲਾਂ ਦੀ ਜਿਹੜੀ ਆ ਸਤਾਰਾਂ ਅਪ੍ਰੈਲ ਦੀ ਇੱਕ ਟ੍ਰਿਬਿਊਨ ਦੀ ਜਿਹੜੀ ਰਿਪੋਰਟ ਸੀਗੀ, ਇਹਦੇ ਵਿੱਚ ਇਹਨਾਂ ਨੇ ਦੱਸਦੇ ਨੇ ਕਿ ਜੀ ਇਹ ਆਪਣੇ ਹਰਿਆਣਾ ਬਣਾਓ ਅਭਿਆਨ ਦੇ ਤਹਿਤ ਜਿਹੜਾ ਇੱਕ ਕਰਨਾਲ ਦੇ ਅੰਦਰ ਇੱਕ ਵਰਕਸ਼ਾਪ ਜਿਹੜੀ ਆ ਕੀਤੀ ਗਈ ਆ। ਇਹ ਫਾਰਮਰ ਡੈਪੂਟੀ ਸੈਕਟਰੀ ਨੇ ਗਵਰਨਮੈਂਟ ਆਫ ਇੰਡੀਆ ਤੇ ਮਹਿੰਦਰ ਸਿੰਘ ਚੌਰਾ, ਇਹਨਾਂ ਨੇ ਕਿਹਾ ਕਿ ਇਹ ਜਿਹੜਾ ਸਟੇਟ ਨੂੰ ਸ਼ੇਪ ਕਰਨ ਦੇ ਵਿੱਚ ਇੱਕ ਵੱਡਾ ਸਟੈਪ ਹੈ। ਇਹਨਾਂ ਦਾ ਕਹਿਣਾ ਕਿ ਜਿਹੜੀ ਆ ਸੈਪਰੇਟ ਕੈਪੀਟਲ ਹੋਣੀ ਚਾਹੀਦੀ ਆ ਸਾਡੀ ਤੇ ਨਾਲ ਹੀ ਸਾਡਾ ਜਿਹੜਾ ਸੈਪਰੇਟ ਹਾਈ ਕੋਰਟ ਹੋਣਾ ਚਾਹੀਦਾ। ਇਹ ਹਰਿਆਣੇ ਦੇ ਲੋਕ ਤਾਂ ਜਿਹੜੇ ਇਹਨਾਂ ਇਹਨਾਂ ਵਿਸ਼ਿਆਂ ਤੇ ਗੱਲ ਕਰਦੇ ਨੇ ਤੇ ਪੰਜਾਬ ਦੇ ਪਤਾ ਨਹੀਂ ਕਿਉਂ ਨਹੀਂ ਕਰਦੇ। ਜਾਂ ਫਿਰ ਉਹੀ ਸਰਦਾਰ hamir singh ਵਾਲੀ ਗੱਲ ਹੈ, ਉਹਨਾਂ ਨੇ ਕਿਹਾ ਕਿ ਸ਼ਾਇਦ ਇਹਨਾਂ ਨੂੰ ਪੰਜਾਬ ਦੇ ਪੋਲੀਟੀਸ਼ੀਅਨਸ ਨੂੰ ਲੱਗਦਾ ਵੀ ਵਧੀਆ ਚੰਡੀਗੜ੍ਹ ਇੱਕ ਕਿਲ੍ਹਾ ਜਿਹਾ ਬਣਿਆ ਆ ਰਾਜਧਾਨੀ, ਬਾਕੀ ਸਾਰੇ ਜਿੰਨੇ ਵੀ ਧਰਨੇ ਪ੍ਰਦਰਸ਼ਨ ਹੁੰਦੇ ਆ ਉਹ ਚੰਡੀਗੜ੍ਹ ਦੀ ਪੁਲਿਸ ਬਾਹਰ ਹੀ ਰੋਕ ਦਿੰਦੀ ਆ ਉਹਨਾਂ ਨੂੰ। ਇਹਨਾਂ ਨੂੰ ਲੱਗਦਾ ਵੀ ਚਲੋ ਠੀਕ ਹੈ ਭਾਈ, ਤੁਸੀਂ ਬਾਹਰ ਆ ਕੇ ਰਾਮ ਰੌਲਾ ਪਾਈ ਜਾਓ ਆਪਣਾ, ਅਸੀਂ ਆਰਾਮ ਨਾਲ ਚੰਡੀਗੜ੍ਹ 'ਚ ਹੈਲੀਕਾਪਟਰ 'ਚ ਬੈਠੀ ਦਾ, ਚੰਡੀਗੜ੍ਹ 'ਚ ਆ ਵੜੀ ਦਾ ਤੇ ਚੰਡੀਗੜ੍ਹ ਤੋਂ ਨਿਕਲ ਕੇ ਜਾ ਕੇ ਪੰਜਾਬ ਦੇ ਵਿੱਚ ਆਪਣੀ ਸਿਆਸਤ ਚਮਕਾਈ ਦੀ ਆ। ਸੋ ਇਹ ਇਹ ਇਸ ਵਿਸ਼ੇ ਤੇ ਕਿਉਂ ਨਹੀਂ ਬੋਲਦੇ ਕਿ ਪੰਜਾਬ ਨੂੰ ਵੀ ਰਾਜਧਾਨੀ ਚਾਹੀਦੀ ਆ, ਪੰਜਾਬ ਦੇ ਵੀ ਪਾਣੀਆਂ ਦਾ ਮਸਲਾ ਹੈ ਜਾਂ ਪੰਜਾਬ ਦੀ ਜਿਹੜਾ ਬੋਲੀ ਦਾ ਮਸਲਾ ਹੈ ਜਾਂ ਜਿੰਨੇ ਵੀ ਇਸ ਨਾਲ ਇਸ ਤਰੀਕੇ ਦੇ ਜੁੜੇ ਹੋਏ ਜਿਹੜੇ ਇਸ਼ੂਜ਼ ਨੇ ਉਹਨਾਂ ਦੇ ਉੱਤੇ ਬਹੁਤ ਘੱਟ ਗੱਲ ਹੁੰਦੀ ਹੈ ਤੇ ਉਹ ਜਿਹੜੀ ਆ ਉਧਰਲੇ ਪਾਸਿਓਂ ਜੇਕਰ ਹੁੰਦੀ ਹੈ ਤਾਂ ਅੱਗੇ ਇੱਕ ਵਾਰ ਸਰਵਉੱਚ ਅਦਾਲਤ ਦੇ ਵੱਲੋਂ ਵੀ ਇਸ ਤਰੀਕੇ ਦੀ ਗੱਲ ਉੱਥੇ ਜਦੋਂ ਜੰਮੂ ਕਸ਼ਮੀਰ ਦਾ ਮਸਲਾ ਚੱਲ ਰਿਹਾ ਸੀ ਤਾਂ ਉਹਨਾਂ ਨੇ ਵੀ ਇਸ ਗੱਲ ਦਾ ਜਿਹੜਾ ਰੈਫਰੈਂਸ ਦਿੱਤਾ ਸੀ ਕਿ ਦੇਖੋ ਤੁਸੀਂ ਗੱਲ ਕਰਦੇ ਆ ਕਿ ਅਸੀਂ ਦੁਬਾਰਾ ਯੂਟੀ ਨੂੰ ਸਟੇਟ ਬਣਾ ਦੇਵਾਂਗੇ ਜਾਂ ਉੱਥੇ ਚੋਣਾਂ ਨੂੰ ਲੈ ਕੇ ਜਿਹੜਾ ਧਾਰਾ ਤਿੰਨ ਸੌ ਸੱਤਰ ਹਟਾਉਣ ਦਾ ਮਸਲਾ ਸੀ ਸੁਪਰੀਮ ਕੋਰਟ ਦੇ ਵਿੱਚ, ਤੇ ਉਹਨਾਂ ਨੇ ਕਿਹਾ ਕਿ ਉੱਥੇ ਪੰਜਾਬ ਦੇ ਵਿੱਚ ਤੁਸੀਂ ਉੱਥੇ ਚੰਡੀਗੜ੍ਹ ਨੂੰ ਯੂਟੀ ਬਣਾਇਆ ਸੀ ਤਾਂ ਉੱਥੇ ਦਾ ਹਜੇ ਤੱਕ ਮਸਲਾ ਹੱਲ ਨਹੀਂ ਕੀਤਾ, ਤੇ ਉਦੋਂ ਹੀ ਐਟਲੀਸਟ ਪੰਜਾਬ ਦੀਆਂ ਜਿਹੜੀਆਂ ਲੀਡਰਸ਼ਿਪ ਹੈ ਇਹ ਚਾਹੁੰਦੀ ਤੇ ਇਹਨੂੰ ਇਹਨੂੰ ਮਸਲਾ ਇਹਨੂੰ ਵੱਡਾ ਕਰ ਸਕਦੀ ਸੀ। ਨੈਰੇਟਿਵ ਸਿਰਜਣਾ ਹੁੰਦਾ ਨਾ ਤੁਸੀਂ ਵੋਟਾਂ ਦੇ ਵਿੱਚ ਜਾਂ ਕਿਸੇ ਵੀ ਗੱਲ ਤੇ ਕੋਈ ਨੈਰੇਟਿਵ ਸਿਰਜਣਾ ਹੁੰਦਾ ਕਿ ਆਹ ਸਾਡੀ ਸਿਆਸਤ ਹੈ, ਅਸੀਂ ਇਹਦੇ ਉੱਤੇ ਜਿਹੜੀ ਗੱਲ ਕਰਨੀ ਆ, ਜੇ ਤੁਸੀਂ ਗੱਲ ਹੀ ਨਾ ਕਰੋਗੇ ਤਾਂ ਲੋਕਾਂ ਨੂੰ ਆਪੇ ਹੌਲੀ ਹੌਲੀ ਭੁੱਲ ਜਾਣਾ।